ਹਾਂਜੀ, ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਵੀਰੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੰਨੇ ਵੀ ਕਬੂਤਰਬਾਜ਼ ਭਰਾ ਆਪਣੇ ਮੇਰੀ ਵੀਡੀਓ ਦੇਖ ਰਹੇ ਨੇ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਹੀ ਖਾਸ ਤੇ ਮੇਨ ਪ੍ਰੋਜੈਕਟ ਬਾਰੇ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਵੀਰੇ ਸੁਣਿਓ ਤੇ ਐਂਡ ਤੱਕ ਜ਼ਰੂਰ ਦੇਖਿਓ ਸਾਰੇ ਹੀ ਕਬੂਤਰਬਾਜ਼ ਭਰਾ ਆਪਣੇ। ਜਿਹੜੀ ਗੋਲੀ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਇਹ ਕਬੂਤਰ ਦੀ ਪਾਣੀ ਦੀ ਪਿਆਸ ਤੇ ਕਬੂਤਰ ਦਾ ਹਲਕ ਨਹੀਂ ਸੁੱਕਣ ਦਿੰਦੀ। ਇਹ ਗੋਲੀ ਕਬੂਤਰਬਾਜ਼ੀ ਦੇ ਵਿੱਚ ਕਬੂਤਰ ਨੂੰ ਪਾਣੀ ਦੀ ਪਿਆਸ ਤੋਂ ਵੀ ਰੋਕਦੀ ਹੈ ਤੇ ਕਬੂਤਰ ਦਾ ਜਿਹੜਾ ਹਲਕ ਹੈ, ਜਦੋਂ ਲੋ ਚੱਲਦੀ ਹੈ, ਕਬੂਤਰ ਦਾ ਹਲਕ ਨਹੀਂ ਸੁੱਕਣ ਦਿੰਦੀ। ਇਹ ਗੋਲੀ ਦੇਸੀ ਜੜੀ ਬੂਟੀਆਂ ਤੇ ਆਯੁਰਵੈਦਿਕ ਗੋਲੀ ਆ, ਦੇਸੀ ਜੜੀ ਬੂਟੀਆਂ ਤੋਂ ਤਿਆਰ ਕੀਤੀ ਹੋਈ ਗੋਲੀ ਆ ਇਹ। ਜਿੰਨੇ ਵੀ ਗੋਰੇ ਫਰਾਂਸ, ਜਰਮਨ, ਕੈਨੇਡਾ, ਅਮਰੀਕਾ ਜਿਹੜੇ ਗੋਰੇ ਨੇ, ਇਹ ਕਬੂਤਰਬਾਜ਼ੀ ਕਰਦੇ ਨੇ ਆਪਣੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਗੋਰੇ, ਇਹ ਗੋਰੇ ਇਸ ਗੋਲੀ ਦਾ ਸੇਵਨ ਕਰਦੇ ਨੇ। ਮੈਨੂੰ ਵੀ ਕਿਸੇ ਗੋਰੇ ਨੇ, ਆਪਣੇ ਸੱਜਣ ਮਿੱਤਰ ਨੇ ਇਸ ਗੋਲੀ ਬਾਰੇ ਦੱਸਿਆ ਸੀਗਾ। ਜਦੋਂ ਗੋਰੇ ਕਬੂਤਰਬਾਜ਼ੀ ਕਰਦੇ ਨੇ ਨਾ, ਬਾਜ਼ੀਆਂ ਛੱਡਦੇ ਨੇ ਆਪਣੇ ਇੱਥੇ ਬਾਹਰਲੀਆਂ ਕੰਟਰੀਆਂ 'ਚ, ਕਬੂਤਰ ਨੂੰ ਉਡਾਉਣ ਤੋਂ ਪਹਿਲਾਂ ਦੋ ਘੰਟੇ ਪਹਿਲਾਂ ਇਹ ਦੋ ਗੋਲੀਆਂ ਗੋਰੇ ਦਿੰਦੇ ਨੇ ਇੱਕ ਕਬੂਤਰ ਨੂੰ, ਕਬੂਤਰ ਨੂੰ ਉਡਾਉਣ ਤੋਂ ਪਹਿਲਾਂ, ਤਾਂ ਕਿ ਕਬੂਤਰ ਸਾਰੀ ਦਿਹਾੜੀ ਆਲੇ ਦੁਆਲੇ ਘੁੰਮ ਕੇ ਉਹਨਾਂ ਦੇ ਘਰੇ ਵਾਪਸ ਆ ਜਾਵੇ, ਰਸਤੇ ਦੇ ਵਿੱਚ ਕਿਤੇ ਪਾਣੀ ਦੀ ਝਾਕ ਨਾ ਜਾਨਵਰ ਕਰੇ, ਕਿਤੇ ਪਾਣੀ ਦੀ ਪਿਆਸ ਨਾ ਮੰਨੇ ਜਾਂ ਕਬੂਤਰ ਦਾ ਜਿਹੜਾ ਹਲਕ ਨਾ ਸੁੱਕੇ। ਕਿਉਂਕਿ ਆਪਾਂ ਨੂੰ ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਚੰਗੀ ਤਰ੍ਹਾਂ ਪਤਾ, ਜਿਹੜੇ ਗੋਰੇ ਨੇ ਬਾਹਰਲੀਆਂ ਕੰਟਰੀਆਂ ਦੇ ਵਿੱਚ, ਇਹ ਕਬੂਤਰ ਨੂੰ ਪਾਣੀ ਨਹੀਂ ਵੀਰੇ ਦਿੰਦੇ। ਜਿੱਦਾਂ ਆਪਾਂ ਨਲਕੀ ਨਾਲ ਪਾਣੀ ਲਾਉਂਦੇ ਆ ਨਾ, ਬਾਹਰਲੇ ਗੋਰੇ ਕਬੂਤਰਾਂ ਨੂੰ ਪਾਣੀ ਨਹੀਂ ਦਿੰਦੇ, ਉਹ ਆਹ ਗੋਲੀ ਦਾ ਹੀ ਸੇਵਨ ਕਰਦੇ ਨੇ, ਜਿਹੜੀ ਪਾਣੀ ਦੀ ਪਿਆਸ ਤੋਂ ਗੋਲੀ ਬਣੀ ਹੈ। ਬਾਹਰਲੀ ਕੰਟਰੀਆਂ ਦੇ ਵਿੱਚ ਇਸ ਗੋਲੀ ਦਾ ਹੀ ਸੇਵਨ ਕਰਾਉਂਦੇ ਨੇ ਕਬੂਤਰ ਨੂੰ, ਇਹ ਗੋਲੀ ਹੀ ਗੋਰੇ ਵਰਤਦੇ ਨੇ ਕਬੂਤਰਬਾਜ਼ੀ ਦੇ ਲਈ। ਜਿੰਨੇ ਵੀ ਕਬੂਤਰਬਾਜ਼ੀ ਦੇ ਪ੍ਰੋਜੈਕਟ ਬਣੇ ਨੇ, ਜਿੰਨੇ ਵੀ ਪ੍ਰੋਜੈਕਟ ਕਬੂਤਰਬਾਜ਼ੀ ਦੇ ਕੈਨੇਡਾ, ਅਮਰੀਕਾ, ਫਰਾਂਸ, ਜਰਮਨ ਹੈ ਨਾ, ਬੈਲਜੀਅਮ, ਅੱਜ ਤੱਕਰ ਸਿਰਫ ਇੱਕੋ ਇੱਕ ਪ੍ਰੋਜੈਕਟ ਇੱਦਾਂ ਦਾ ਕਬੂਤਰਬਾਜ਼ੀ ਦੇ ਵਿੱਚ ਬਣਿਆ, ਗੋਰਿਆਂ ਨੇ ਬਣਾਇਆ, ਜਿਹੜਾ ਮੈਂ ਅੱਜ ਗੱਲ ਕਰ ਰਿਹਾ, ਦੱਸ ਰਿਹਾ ਤੁਹਾਨੂੰ। ਇੱਦਾਂ ਦਾ ਕੋਈ ਵੀ ਗੋਲੀ ਜਾਂ ਕੋਈ ਪਾਊਡਰ ਹੋਰ ਨਹੀਂ ਕਬੂਤਰਬਾਜ਼ੀ ਦੇ ਪ੍ਰੋਜੈਕਟਾਂ ਦੇ ਵਿੱਚ, ਜਿਹੜਾ ਕਬੂਤਰਬਾਜ਼ੀ ਦੀ ਪਾਣੀ ਦੀ ਪਿਆਸ ਜਾਂ ਹਲਕ ਸੁੱਕਣ ਤੋਂ ਗੋਰਿਆਂ ਨੇ ਕੋਈ ਪ੍ਰੋਜੈਕਟ ਬਣਾਇਆ ਹੋਵੇ। ਇੱਕੋ ਇੱਕ ਪ੍ਰੋਜੈਕਟ ਮਾਰਕੀਟ ਦੇ ਵਿੱਚ ਲਾਂਚ ਹੋਇਆ ਵਾ, ਜਿਸ ਗੋਲੀ ਦਾ ਨਾਮ ਹੈ ਵੀਰੇ ਡੱਬੀ ਦਾ ਬਵੇਪੇ ਵੈਪ। ਗੋਲੀ ਦੀ ਡੱਬੀ ਦਾ ਨਾਮ ਹੈ ਬਵੇਪੇ ਵੈਪ। ਜਿੱਦਾਂ ਦੀਆਂ ਚੂਰਨ ਦੀਆਂ ਗੋਲੀਆਂ ਹੁੰਦੀਆਂ ਨੇ, ਉੱਦਾਂ ਦੀਆਂ ਗੋਲੀਆਂ ਨੇ, ਖਾਕੀ ਜਿਹੇ ਰੰਗ ਦੀਆਂ, ਚਾਰ ਕੁ ਸੌ ਡੱਬ ਗੋਲੀ ਇੱਕ ਡੱਬੀ ਦੇ ਵਿੱਚ ਹੁੰਦੀ ਆ।
ਆਪਣੇ ਇੰਡੀਆ ਵਾਲੇ ਭਰਾ, ਆਪਾਂ ਜ਼ਰੂਰ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਇੱਕ ਵਾਰ ਇਸ ਗੋਲੀ ਦੀ ਵਰਤੋਂ ਤੁਸੀਂ ਵੀ ਜ਼ਰੂਰ ਕਰਕੇ ਦੇਖੋ। ਜਦੋਂ ਗਰਮੀ ਦੀਆਂ ਬਾਜ਼ੀਆਂ ਹੁੰਦੀਆਂ ਨੇ ਮਈ ਜੂਨ ਮਹੀਨੇ ਦੇ ਵਿੱਚ, ਤੁਸੀਂ ਵੀ ਆਪਣੀ ਕਬੂਤਰਬਾਜ਼ੀ ਦੇ ਵਿੱਚ ਇਸ ਗੋਲੀ ਦੀ ਵਰਤੋਂ ਜ਼ਰੂਰ ਕਰਕੇ ਦੇਖੋ। ਤੁਹਾਨੂੰ ਸੌ ਚੋਂ ਨੜਿਨਵੇਂ ਪਰਸੈਂਟ ਰਿਜ਼ਲਟ ਇਸ ਗੋਲੀ ਦਾ ਦੇਖਣ ਨੂੰ ਮਿਲੂਗਾ, ਕਿਉਂਕਿ ਇਹ ਗੋਲੀ ਖਾਸ ਕਰਕੇ ਦੇਸੀ ਜੜੀ ਬੂਟੀਆਂ ਤੋਂ ਤਿਆਰ ਹੋਈ ਵੀ ਗੋਲੀ ਹੈ, ਆਯੁਰਵੈਦਿਕ। ਇਹ ਕਬੂਤਰ ਦੇ ਹਲਕ ਨੂੰ ਅਤੇ ਕਬੂਤਰ ਦੀ ਪਾਣੀ ਦੀ ਪਿਆਸ ਨੂੰ ਘੱਟ ਕਰਦੀ ਆ, ਕਬੂਤਰ ਦਾ ਹਲਕ ਨਹੀਂ ਸੁੱਕਣ ਦਿੰਦੀ, ਕਿਉਂਕਿ ਦੇਸੀ ਜੜੀ ਬੂਟੀਆਂ ਨਾਲ ਬਣੀ ਹੋਈ ਗੋਲੀ ਆ। ਗੋਰੇ ਇਸ ਗੋਲੀ ਦੀ ਹੀ ਵਰਤੋਂ ਕਰਦੇ ਨੇ ਜਦੋਂ ਬਾਜ਼ੀਆਂ ਲਾਉਂਦੇ ਨੇ ਬਾਹਰਲੀ ਕੰਟਰੀ ਦੇ ਵਿੱਚ। ਅੱਜ ਤੱਕਰ ਨਾ ਤੁਹਾਨੂੰ ਇਸ ਗੋਲੀ ਬਾਰੇ ਕਿਸੇ ਨੇ ਦੱਸਿਆ ਪਹਿਲਾਂ ਅਤੇ ਨਾ ਕਿਸੇ ਨੇ ਵੀਰੇ ਦੱਸਣਾ ਹੀ ਆ। ਖਾਸ ਕਰਕੇ ਆਪਣੇ ਪਾਕਿਸਤਾਨ ਪਾਕਿਸਤਾਨੀ ਭਰਾ ਇਸ ਗੋਲੀ ਦੀ ਵਰਤੋਂ ਜ਼ਰੂਰ ਕਰਦੇ ਨੇ। ਜਿੰਨੇ ਵੀ ਆਪਣੇ ਵੀਰ ਵੀਡੀਓ ਦੇਖ ਰਹੇ ਨੇ, ਤੁਸੀਂ ਕਿਤੋਂ ਵੀ ਪਤਾ ਕਰ ਲਓ, ਜਿਹੜੇ ਆਪਣੇ ਪਾਕਿਸਤਾਨੀ ਦੀ ਕਬੂਤਰਬਾਜ਼ੀ ਹੋ ਰਹੀ ਆ, ਆਪਣੇ ਪਾਕਿਸਤਾਨ ਭਰਾ ਘਰ ਵਾਲੀਆਂ ਬਾਜ਼ੀਆਂ ਉਡਾਉਂਦੇ ਨੇ, ਪਾਕਿਸਤਾਨੀ ਵੀਰ ਆਪਣੇ ਘਰ ਵਾਲੀਆਂ ਬਾਜ਼ੀਆਂ ਦੇ ਵਿੱਚ ਇਸ ਗੋਲੀ ਦੀ ਵਰਤੋਂ ਜ਼ਰੂਰ ਕਰਦੇ ਨੇ ਵੀਰੇ। ਇਹ ਪਾਣੀ ਦੀ ਪਿਆਸ ਤੋਂ ਬਣੀ ਹੋਈ ਗੋਲੀ ਆ, ਜਿਹੜੀ ਕਿ ਗੋਰਿਆਂ ਨੇ ਬਣਾਈ ਹੋਈ ਆ ਕਿ ਕਬੂਤਰ ਦਾ ਹਲਕ ਨਾ ਸੁੱਕੇ। ਗੋਰੇ ਬਾਹਰਲੀਆਂ ਕੰਟਰੀਆਂ 'ਚ ਇਸ ਗੋਲੀ ਦੀ ਹੀ ਵਰਤੋਂ ਕਰਦੇ ਨੇ। ਆਪਣੇ ਇੰਡੀਆ ਵਾਲੇ ਕਬੂਤਰ ਵਾਸਤੇ ਇੱਕ ਗੋਲੀ ਵਾਧੂ ਆ। ਜੇ ਤੁਸੀਂ ਇੰਡੀਆ ਆਪਣੇ ਕਬੂਤਰ ਲਈ ਇਹ ਗੋਲੀ ਵਰਤਣੀ ਆ ਤਾਂ ਰਾਤ ਨੂੰ ਗਿਆਰਾਂ ਬਾਰਾਂ ਵਜੇ ਇੱਕ ਗੋਲੀ ਪੰਦਰਾਂ ਕੁ ਐਮ ਐਲ ਪਾਣੀ ਦੇ ਵਿੱਚ ਘੋਲ ਕੇ ਤੁਸੀਂ ਰਾਤ ਨੂੰ ਕਬੂਤਰ ਨੂੰ ਲਾ ਦਿਓ ਬਾਜੀ ਛੱਡਣ ਤੋਂ ਇੱਕ ਦਿਨ ਪਹਿਲਾਂ, ਅਤੇ ਤੁਹਾਨੂੰ ਵਧੀਆ ਰਿਜ਼ਲਟ ਦੇਖਣ ਨੂੰ ਮਿਲੂ। ਇਸ ਗੋਲੀ ਦਾ ਵਧੀਆ ਨਤੀਜਾ ਤੁਹਾਡੇ ਸਾਹਮਣੇ ਆਊਗਾ। ਅਤੇ ਮੈਂ ਗੋਲੀ ਦੀ ਜਿਹੜੀ ਫੋਟੋ ਹੈ ਡੱਬੀ ਦੀ, ਮੈਂ ਸਕਰੀਨ ਦੇ ਉੱਤੇ ਲਾ ਰਿਹਾ, ਤਾਂ ਤੁਸੀਂ ਇੱਕ ਵਾਰ ਜ਼ਰੂਰ ਇਹ ਗੋਲੀ ਇੰਡੀਆ ਮੰਗਵਾ ਕੇ ਆਪਣੇ ਇੰਡੀਆ ਵਾਲੇ ਭਰਾ ਇਹ ਗੋਲੀ ਜ਼ਰੂਰ ਵੀਰੇ ਵਰਤ ਕੇ ਦੇਖੋ। ਆਪਣੀ ਇੰਡੀਆ ਵਾਲੀ ਕਬੂਤਰਬਾਜ਼ੀ ਦੇ ਵਿੱਚ ਵੀ ਤੁਹਾਨੂੰ ਰਿਜ਼ਲਟ, ਵਧੀਆ ਰਿਜ਼ਲਟ ਮਿਲੂ ਇਸ ਗੋਲੀ ਦਾ ਵੀਰੇ। ਧੰਨਵਾਦ ਸਾਰੇ ਹੀ ਭਰਾਵਾਂ ਦਾ।